ਦੇਖੋ, ਦੁਨੀਆ 'ਚ ਜਿੱਥੇ ਵੀ ਮਰਜ਼ੀ ਚਲੇ ਜਾਓ, ਮੁਹੱਬਤ ਨਾਲ ਜਦੋਂ ਤੁਹਾਨੂੰ ਕੋਈ ਹੋਰ ਕੁਛ ਵੀ ਨਾ ਮਿਲੇ ਪਰ ਮੁਹੱਬਤ ਮਿਲੇ, ਤੁਹਾਨੂੰ ਸਾਰਾ ਕੁਛ ਭੁੱਲ ਜਾਂਦਾ। ਸੋ ਜਦੋਂ ਪਾਕਿਸਤਾਨ ਗਏ ਹਾਂ ਅਸੀਂ, ਜਿਹੜੇ ਸਾਡੇ ਪੰਜਾਬੀ ਭਰਾ ਆ, ਉਹ ਚਾਹੇ ਤੁਸੀਂ ਗੁਰੂ ਘਰਾਂ ਦੇ ਦਰਸ਼ਨ ਲਈ ਜਾਂਦੇ ਹੋ, ਚਾਹੇ ਤੁਸੀਂ ਹੋਰ ਕਿਸੇ ਤਰ੍ਹਾਂ ਵੀ ਪਾਕਿਸਤਾਨ ਜਾਂਦੇ ਹੋ, ਤੁਹਾਨੂੰ ਪੰਜਾਬੀ ਬਹੁਤ ਪਿਆਰ ਦਿੰਦੇ, ਰੱਜ ਕੇ ਪਿਆਰ ਦਿੰਦੇ, ਉਹ ਪਿਆਰ ਦਿੰਦੇ ਜਿਹੜਾ ਭੁੱਲਦਾ ਨਹੀਂ। ਦੇਖੋ, ਅਸੀਂ ਗਏ ਹਾਂ, ਨਾ ਅਸੀਂ ਕੋਈ ਇੱਦਾਂ ਦੀ ਕੋਈ ਗੱਲ ਕੀਤੀ, ਨਾ ਸਾਡੇ ਨਾਲ ਕਿਸੇ ਨੇ ਕੀਤੀ। ਉਹ ਸਿਰਫ ਇੱਦਾਂ ਉਹ ਵੀ ਵਿਲਕਦੇ ਆ ਵੀ ਇੱਧਰ ਆਈਏ, ਇੱਧਰਲੇ ਲੋਕ ਵੀ ਬਹੁਤ ਵਿਲਕਦੇ ਆ। ਉਹ ਬਸ ਇੱਦਾਂ ਜਿਹੜਾ ਮੇਲ ਮਿਲਾਪ ਉਹ ਇਹਦੇ 'ਚ ਲੰਘ ਜਾਂਦਾ ਵੀ ਕਦੋਂ ਦਿਨ ਆਊਗਾ ਵੀ ਅਸੀਂ ਭੱਜ ਕੇ ਜਾਈਏ। ਇੱਧਰਲੇ ਲੋਕ ਵੀ ਜਦੋਂ ਅਸੀਂ ਵਾਹਗੇ ਜਾਂਦੇ ਹਾਂ, ਛੱਡਣ ਵਾਲੇ ਵੀ ਚਾਹੁੰਦੇ ਆ ਵੀ ਅਸੀਂ ਵੀ ਕਿਤੇ ਪਾਕਿਸਤਾਨ ਜਾਈਏ। ਸੋ ਜਿਹੜੀ ਮੁਹੱਬਤੀ ਕਲਚਰ, ਬੋਲੀ, ਸਾਰਾ ਕੁਝ ਸਾਂਝਾ ਆ, ਉਹਦੇ 'ਚ ਜਿਹੜੀ ਮਤਲਬ ਖਿੱਚ ਦੋਵਾਂ ਪਾਸਿਆਂ ਤੋਂ ਬਰਾਬਰ ਬਣੀ ਰਹਿੰਦੀ ਹੈ। ਸੋ ਇਸ ਕਰਕੇ ਲੋਕੀ ਮੁਹੱਬਤ ਬਹੁਤ ਕਰਦੇ, ਉਹ ਇੱਧਰ ਨੂੰ ਸੋਚਦੇ ਨਹੀਂ ਵੀ ਕੋਈ ਇੱਦਾਂ ਦੀ ਗੱਲ ਕੀਤੀ ਜਾਵੇ।
ਭੌਰਾ ਸਾਹਿਬ, ਜਿਹੜਾ ਹੁਣ ਤਿੰਨ ਦਿਨਾਂ ਸੰਮੇਲਨ ਹੋਇਆ, ਉਹਦੇ ਬਾਰੇ ਥੋੜ੍ਹਾ ਜਿਹਾ।
ਦੇਖੋ, ਤੇ ਜਿਹੜਾ ਇਹ ਸੀਗਾ ਵੀਹ ਤੋਂ ਬਾਈ ਤਰੀਕ ਤੱਕ ਇਹ ਸੰਮੇਲਨ ਜਿਹੜਾ ਜਿਹੜੀ ਪੰਜਾਬੀ ਪ੍ਰਸਾਰ ਪੰਜਾਬੀ ਪ੍ਰਚਾਰ ਸੰਸਥਾ ਵੱਲੋਂ ਅਹਿਮਦ ਰਜ਼ਾ ਪੰਜਾਬੀ ਹੋਰਾਂ ਨੇ ਰਲ ਕੇ ਕਰਾਇਆ। ਔਰ ਇਹ ਕਾਨਫਰੰਸ ਜਿਹੜੀ ਸੀ ਕੌਮਾਂਤਰੀ ਜਿਹੜੀ ਪੰਜਾਬੀ ਕਾਨਫਰੰਸ ਹੈ, ਇਹਦੇ ਵਿੱਚ ਘੱਟੋ ਘੱਟ ਚੌਵੀ ਤੋਂ ਵੱਧ ਡੈਲੀਗੇਟਸ ਆਏ ਨੇ ਬਾਹਰੇ ਸੱਤ ਅੱਠ ਦੇਸ਼ਾਂ ਤੋਂ। ਤੇ ਪੰਜਾਬੀ ਬੋਲੀ ਦੀ ਜਿਹੜੀ ਉੱਥੇ ਵੇਖਣ ਵਾਲਾ ਸੀ ਕਿ ਲੋਕੀ ਪੱਗਾਂ ਬੰਨ੍ਹ ਕੇ ਆਏ, ਤੇ ਪੱਗਾਂ ਬੰਨ੍ਹਣ ਵਾਲੇ ਬੰਨ੍ਹ ਕੇ ਜਿਹੜੇ ਇੱਧਰੋਂ ਗਏ ਸੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਸੀਗੇ। ਜਿਹੜਾ ਬਾਹਰ ਦਾ ਮਾਹੌਲ ਵੇਖਣ ਵਾਲਾ ਸੀਗਾ ਕਿ ਕਿਵੇਂ ਲੋਕੀ ਢੋਲ ਨਾਲ ਹੋਰ ਹੈ ਪੰਜਾਬੀ ਦੇ ਗੁਣਗਾਨ ਕਰ ਰਹੇ ਆ, ਤੇ ਦੋ ਪਾਸੇ ਵੱਡੇ ਹਾਲ 'ਚ ਸੈਮੀਨਾਰ ਚੱਲੇ ਆ, ਕਿਤਾਬਾਂ ਦੀ ਗੱਲ ਹੋ ਰਹੀ ਆ, ਬੋਲੀ ਦੀ ਗੱਲ ਹੋ ਰਹੀ ਆ। ਤੇ ਕਿਉਂਕਿ ਉਹ ਚਾਹੁੰਦੇ ਆ ਕਿ ਸਾਡੀ ਮਾਂ ਬੋਲੀ ਜਿਹੜੀ ਆ ਪੰਜਾਬੀ ਆ, ਤੇ ਪੰਜਾਬੀ ਜਿਹੜੀ ਆ ਉਹ ਲਹਿੰਦੇ ਪੰਜਾਬ 'ਚ ਕਿਉਂਕਿ ਸਕੂਲਾਂ ਕਾਲਜਾਂ 'ਚ ਨਹੀਂ ਪੜ੍ਹਾਈ ਜਾਂਦੀ, ਕਾਲਜ ਲੈਵਲ 'ਤੇ ਥੋੜ੍ਹਾ ਪੜ੍ਹਾਈ ਵੀ ਜਾਂਦੀ ਆ ਕੁਛ ਕਹਿ ਜਿੱਦਾਂ ਸਬਜੈਕਟ ਵਜੋਂ, ਪਰ ਸਕੂਲਾਂ 'ਚ ਇਸ ਸਿਲੇਬਸ ਦਾ ਹਿੱਸਾ ਨਹੀਂ ਹੈਗੀ। ਇਸ ਕਰਕੇ ਉਹ ਚਾਹੁੰਦੇ ਆ ਕਿ ਸਾਡੀ ਭਾਸ਼ਾ ਜਿਹੜੀ ਹੈ, ਬੋਲੀ ਹੈ ਜਿਹੜੀ, ਉਹ ਸਿਲੇਬਸ ਦਾ ਹਿੱਸਾ ਬਣੇ, ਸਾਡੇ ਬੱਚੇ ਪੰਜਾਬੀ 'ਚ ਪੜ੍ਹਨ, ਪੰਜਾਬੀ 'ਚ ਪੜ੍ਹਨਗੇ ਤੇ ਪੰਜਾਬ ਦਾ ਇਤਿਹਾਸ ਜਿਹੜਾ ਪੁਰਾਣਾ ਉਹ ਯਾਦ ਰੱਖਣਗੇ, ਪੰਜਾਬ ਪਾਣੀਆਂ ਦੀ ਜਿਹੜੀ ਧਰਤੀ ਹੈ ਉਹ ਆਪਣੇ ਬੱਚਿਆਂ ਨੂੰ ਵੀ ਦੱਸਣਾ ਚਾਹੁੰਦੇ ਆ। ਤੇ ਇਸ ਕਰਕੇ ਇਸ ਕਾਨਫਰੰਸ ਵਿੱਚ ਬਹੁਤ ਸਾਰੇ ਵਿਸ਼ਿਆਂ 'ਤੇ ਜਿਹੜੀ ਜਿਹਨੂੰ ਕਹਿ ਸਕਦੇ ਹਾਂ ਕਿ ਜੇ ਗੀਤ ਸੰਗੀਤ ਸੀ, ਜਿਵੇਂ ਸਾਈਂ ਹਜ਼ੂਰ ਹੋਣੀ ਜ਼ਹੂਰ ਹੋਣੀ ਉਹਦੇ ਵਿੱਚ ਪਰਫਾਰਮੈਂਸ ਦਿੱਤੀ ਹੈ, ਭੰਗੜਾ ਗਿੱਧਾ ਉੱਥੋਂ ਦਾ ਸੀਗਾ, ਕਿ ਇੰਨੇ ਵਿਸ਼ਿਆਂ 'ਤੇ ਜਿਹੜੇ ਵਿਚਾਰ ਚਰਚਾਵਾਂ ਹੋਈਆਂ ਨੇ ਤੇ ਤੁਸੀਂ ਯਕੀਨ ਨਹੀਂ ਕਰ ਸਕਦੇ। ਮੈਂ ਬਹੁਤ ਸਾਰੀਆਂ ਵਿਸ਼ਵ ਦੀਆਂ ਪੰਦਰਾਂ ਤੋਂ ਵੱਧ ਕਾਨਫਰੰਸਾਂ ਨੂੰ ਅਟੈਂਡ ਕੀਤਾ, ਪਰ ਇਹ ਕਾਨਫਰੰਸ ਜਿਹੜੀ ਲਹਿੰਦੇ ਪੰਜਾਬ ਹੋ ਕੇ ਹਟੀ, ਇਸ ਕਾਨਫਰੰਸ ਨੇ ਇੱਕ ਇਤਿਹਾਸ ਰਿਆ ਸਿਰਜਿਆ ਔਰ ਅਗਲੇ ਸਮੇਂ 'ਚ ਪੰਜਾਬੀ ਜਿਹੜੇ ਇਸ ਕਾਨਫਰੰਸ ਦਾ ਹਿੱਸਾ ਬਣਨ ਲਈ ਸੱਚੀ ਮੁੱਚੀ ਹੀ ਤਰਲੋ ਮੱਛੀ ਹੋਣਗੇ। ਪਹਿਲੀ ਤਾਂ ਗੱਲ ਹੈਗੀ ਆ ਕਿ ਸਾਨੂੰ ਐਂ ਲੱਗਦਾ ਕਿ ਲਹਿੰਦਾ ਤੇ ਚੜ੍ਹਦਾ ਪੰਜਾਬ ਅਸੀਂ ਡਿਫਾਈਨ ਕੀਤਾ ਹੋਇਆ ਇਹਨੂੰ, ਪਰ ਦੁਨੀਆ 'ਚ ਇਹ ਬਹੁਤ ਥਾਵਾਂ 'ਤੇ ਬਹੁਤ ਵੱਡਾ ਪੰਜਾਬ ਵਸਦਾ। ਕੈਲੀਫੋਰਨੀਆ 'ਚ ਇੱਕ ਆਪਣੀ ਕਿਸਮ ਦਾ, ਕੈਨੇਡਾ 'ਚ ਆਪਣੀ ਕਿਸਮ ਦਾ ਪੰਜਾਬ ਵਸਦਾ। ਸੋ ਪੰਜਾਬੀ ਦਾ ਪ੍ਰਸਾਰ, ਜਿਹੜੀ ਪੰਜਾਬੀ ਬੋਲੀ ਆ ਉਹ ਪਾਕਿਸਤਾਨ ਤੋਂ ਇੱਕ ਅਖਬਾਰ ਨਿਕਲਦੀ ਆ, ਕੈਲੀਫੋਰਨੀਆ ਤੋਂ ਅਠਾਰਾਂ ਨਿਕਲਦੀਆਂ ਰਹੀਆਂ, ਕੈਨੇਡਾ 'ਚ ਪੰਜਾਬੀ 'ਚ ਬੋਰਡ ਨੇ, ਕਿੰਨੇ ਕਿੰਨੇ ਰੇਡੀਓ ਚੱਲ ਰਹੇ ਨੇ।
ਸੋ ਜਿਹੜੀ ਮਤਲਬ ਬੋਲੀ ਹੈ, ਭਾਸ਼ਾ ਦੀ ਸਾਂਝ ਹੈ, ਇਹ ਤੁਹਾਨੂੰ ਨੇੜੇ ਲਿਆਉਂਦੀ ਹੈ, ਦੂਰ ਨਹੀਂ ਲਿਆਉਂਦੀ। ਕਿਉਂਕਿ ਜੇ ਜੇ ਜਿਹੜੀ ਜਿੱਦਾਂ ਮੈਂ ਬੋਲਦਾ ਉਦਾਂ ਉਹ ਬੋਲਦੇ ਨੇ, ਉਹੀ ਸਾਡੇ ਪੁਰਾਣੇ ਅਲੰਕਾਰ ਸ਼ਬਦ ਉਹਨਾਂ ਦੇ ਮਨਾਂ 'ਚ ਜੀਭ ਤੇ ਚੜ੍ਹੇ ਹੋਏ ਨੇ। ਸੋ ਇਹ ਜਿਹੜੀਆਂ ਇਹ ਗੱਲਾਂ ਆ, ਇਹ ਕਿਉਂਕਿ ਜੇ ਇੱਕ ਕਹਿੰਦੇ ਨੇ ਕਿ ਗੀਤ ਸੀਗਾ ਕਿ ਉਹਦੇ 'ਚ ਇੱਕ ਸਤਰ ਸੀ ਕਿ ਜਿਹਦੇ ਨਾਲ ਮਸਲੇ ਵਿਗੜ ਜਾਂਦੇ ਨੇ, ਰਜਾਮੰਦੀ ਕਰਨ ਨਿਬੜ ਜਾਂਦੇ ਨੇ। ਲੋਕੀ ਮੁਹੱਬਤ ਦਾ ਹੀ ਇਸ ਕਰਕੇ ਉਹ ਮੋਹ ਪਿਆਰ ਸਾਰਾ ਬਣ ਰਿਹਾ। ਨਹੀਂ, ਵਿਰਸਾ ਦੇਖੋ, ਅਸੀਂ ਜੇ ਅਸੀਂ ਫਿਰ ਅਸੀਂ ਪਿੰਡਾਂ 'ਚ ਗਏ ਹਾਂ, ਜਿਹੜੇ ਪੰਜਾਬ ਦੇ ਇਹ ਲੋਕੀ ਆਪਣੇ ਦੇ ਹਰੇਕ ਬੰਦੇ ਦੇ ਆਪੋ ਆਪਣਾ ਨਜ਼ਰੀਆ, ਕੋਈ ਕਹਿੰਦਾ ਵੀ ਉਹਨਾਂ ਨੇ ਵੇਖ ਵਿਕਾਸ ਨਹੀਂ ਹੋਇਆ, ਤੇ ਉਹ ਕਹਿੰਦੇ ਵੀ ਸਵੇਰ ਸਵੇਰ ਨੂੰ ਜੇ ਫੈਸਲਾਬਾਦ ਤੋਂ ਜਿੰਨਾ ਪਿਓਰ ਦੁੱਧ, ਸਵੇਰ ਨੂੰ ਲੋਕੀ ਦੁੱਧ ਮੱਝਾਂ ਪਾਲ ਕੇ ਹਰ ਘਰ 'ਚ ਚਾਲੀ ਚਾਲੀ ਮੱਝਾਂ ਬੰਨੀਆਂ ਹੋਈਆਂ, ਤੇ ਇੱਥੇ ਜਿਹੜਾ ਅਸਲੀ ਦੁੱਧ ਦੀਆਂ ਉੱਥੇ ਨਹਿਰ ਲਹਿਰਾਂ ਵਹਿਰਾਂ ਨੇ। ਸੋ ਉਹ ਕਲਚਰ ਨੂੰ ਜੇ ਜੇ ਕਿਤੇ ਕੱਚੀ ਸੜਕ ਵੀ ਹੋਵੇ ਤਾਂ ਕੀ ਹੋਇਆ, ਹੈਂ, ਉਹਨਾਂ ਨੂੰ ਸਾਰਾ ਕੁਝ ਜੇ ਇਸ ਆਰਗੈਨਿਕ ਨੂੰ ਅਸੀਂ ਬਿਲਕਦੇ ਹਾਂ ਤੇ ਉਹ ਉਹਨਾਂ ਕੋਲ ਹੈਗਾ ਆ। ਸੋ ਇਹ ਹੈਗਾ ਕਿ ਵਿਕਾਸ ਦਾ ਜਿਵੇਂ ਮੈਂ ਕਿਹਾ ਵੀ ਆਪੋ ਆਪਣਾ ਵੇਖਣ ਦਾ ਨਜ਼ਰੀਆ, ਕੋਈ ਆਪਣੇ ਚਿਹਰੇ ਲਈ ਕਰਦਾ, ਕੋਈ ਕਿਸੇ ਤਰ੍ਹਾਂ ਕਰਦਾ, ਕੋਈ ਵੇਖਣ ਲਈ ਕਰਦਾ ਇਹ ਆ। ਹਾਂ ਵੀ ਦੇਖੋ, ਅਸੀਂ ਵੀ ਉੱਧਰ ਗਏ ਹਾਂ, ਉੱਥੇ ਉੱਥੇ ਉਹ ਉਹ ਵੀ ਜਿਹੜੇ ਉੱਧਰ ਲੋਕ ਹੈ ਉਹਨਾਂ ਨੂੰ ਇੱਕ ਲੱਗਿਆ ਕਿ ਅਸੀਂ ਉੱਥੇ ਚੱਲੀਏ, ਉੱਥੇ ਕੋਈ ਮਿਲਣ ਆ ਜਾਊਗਾ, ਠੀਕ ਹੈ। ਸੋ ਇੱਦਾਂ ਜਿਹੜਾ ਅਸੀਂ ਜਾਂਦੇ ਹਾਂ, ਗੁਰੂ ਘਰਾਂ 'ਚ ਜਾਂਦੇ ਹਾਂ, ਪੰਜਾ ਸਾਹਿਬ ਗਏ ਹਾਂ, ਨਨਕਾਣਾ ਸਾਹਿਬ ਗਏ, ਕਿਉਂਕਿ ਜਿਹੜਾ ਸਿੱਖ ਇੱਥੋਂ ਜਾਂਦਾ, ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਚਾਰ ਸਾਲ ਰੱਖਦਾ ਤੇ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ 'ਚ ਜਾਂਦਾ। ਸੋ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣਾ, ਕਈ ਵਿਛੋੜੇ ਦੇ ਜਿਹੜੇ ਦਰਦ ਹੈ ਉੱਥੇ ਹਲਕੇ ਹੋ ਗਏ। ਇਸ ਕਰਕੇ ਜਿਹੜੇ ਇੱਕ ਜਿਹੜੀ ਉਹ ਮੁਹੱਬਤ ਹੀ ਦਿੰਦੇ ਆ ਕਿ ਉੱਥੇ ਉੱਥੇ ਤਾਂ ਕਵੀ ਇਕੱਠੇ ਹੋਏ ਗਏ ਕਈ ਵਾਰੀ, ਹੈ ਨਾ, ਸ਼ਾਇਰ ਇਕੱਠੇ ਹੋ ਗਏ ਇੱਧਰਲੇ ਉੱਧਰਲੇ, ਕਿਉਂਕਿ ਉਹ ਇੱਕ ਇੱਧਰੋਂ ਉੱਥੇ ਇੱਕ ਪਵਿੱਤਰ ਬਾਬੇ ਨਾਨਕ ਦਾ ਉਹ ਘਰ ਹੈ ਤੇ ਉੱਥੇ ਮੇਲ ਮਿਲਾਪ ਜਿਹੜੇ ਆ ਉਹ ਕਈਆਂ ਦੇ ਜਿਨ੍ਹਾਂ ਨੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਕਦੀ ਮੇਲ ਹੋ ਸਕਦੇ ਆ, ਤੇ ਉਹ ਚੰਗੀ ਜਿਹੜੀ ਸ਼ੁਰੂਆਤ ਹੈ ਉਹ ਹੈ। ਦੇਖੋ ਗੱਲ ਇਹ ਆ ਵੀ ਮੇਰੇ ਖਿਆਲ 'ਚ ਤਾਂ ਤੁਸੀਂ ਐਡੇ ਵੱਡੇ ਚੈਨਲ ਚਲਾ ਰਹੇ ਹੋ, ਕਿੰਨੀਆਂ ਕੈਪਸ਼ਨਾਂ ਪੰਜਾਬੀ 'ਚ ਲਿਖੀਆਂ ਜਾ ਰਹੀਆਂ, ਯੂਟਿਊਬ 'ਤੇ ਕਿੰਨਾ ਕੁਛ ਪੰਜਾਬੀ 'ਚ ਲਿਖਿਆ ਜਾਂਦਾ, ਫਿਰ ਜਿਹੜੇ ਸੋਸ਼ਲ ਸਾਈਟਾਂ ਨੇ ਉਹਨਾਂ 'ਚ ਕਿੰਨਾ ਕੁਛ ਪੰਜਾਬੀ 'ਚ ਲਿਖਿਆ ਜਾਂਦਾ। ਕਈ ਵਾਰੀ ਅਸੀਂ ਰੀਜਨਲੀ ਵੇਖ ਲੈਂਦੇ ਹਾਂ ਵੀ ਇੱਥੇ ਪੰਜਾਬੀ ਬੋਲੀ ਦੀ ਗੱਲ ਉਸ ਮਾਪਦੰਡ ਰੱਖ ਲੈਂਦੇ ਹਾਂ, ਪਰ ਜਦੋਂ ਅਸੀਂ ਕੌਮਾਂਤਰੀ ਪ੍ਰਸਾਰ ਨੂੰ ਦੇਖਦੇ ਹਾਂ ਫਿਰ ਸਾਨੂੰ ਖੁਸ਼ੀ ਹੁੰਦੀ ਹੈ। ਮੈਂ ਇੱਕ ਗੱਲ ਕਹੂੰਗਾ, ਪੰਜਾਬੀ ਚੜ੍ਹਦੀ ਕਲਾ ਹੈ, ਪੰਜਾਬੀ ਬੋਲੀ ਦੀ ਵੀ ਚੜ੍ਹਦੀ ਕਲਾ, ਪੰਜਾਬੀਆਂ ਦੀ ਵੀ ਚੜ੍ਹਦੀ ਕਲਾ, ਤੇ ਵਾਹਿਗੁਰੂ ਚੜ੍ਹਦੀ ਕਲਾ ਵੀ ਰੱਖੇ, ਮੈਂ ਵੀ ਕਹਿੰਦਾ।